ਲਓ ਜੀ, ਆਪਣੀ ਹੈਗੀ ਵਰਕਸ਼ਾਪ। ਵਰਕਸ਼ਾਪ ਤੇ ਆਉਂਦੀਆਂ ਨੇਰੀਆਂ। ਲੈ ਜੀ, ਆ PV 9 ਆ। ਭਰਾ ਹੁਣੀ ਸਾਰੇ ਮਾਝੇ ਤੋਂ ਆਏ ਹੋਏ ਝੋਟੇ ਆਪਣੇ। ਇਹ ਤੇ ਵੀ ਸਿਰੇ ਦਾ ਲਾਉਣਾ ਆ। ਬਾਈ ਹੁਣੀ ਝੋਟੇ ਸਾਡੇ ਯਾਰ ਆ, ਆਏ ਹੋਏ ਆ। ਇਹ ਤੇ ਲਾਉਣਾ ਬਬਰਾ, ਠੀਕ ਆ। ਆ ਵੀ ਖੜੀ ਇੱਕ, ਉਹ ਖੜਾ ਬਬਰਾ। ਇਹਨੂੰ ਲੱਗ ਜਾਣੇ 2-4 ਦਿਨ ਰੈਡੀ ਕਰਨ ਨੂੰ। ਆ ਗਿਆ ਜਿਹੜਾ ਭੈਣ ਦਾ ਧਾਕੜ ਐਟਮ। ਲੈ, ਇਹਨੂੰ ਕਹਿੰਦੇ Kuki Electroncs. ਲਾ ਘੁੰਡ ਦਾ ਆ ਦੇਖ। ਗੋਪੀ ਨੂੰ ਕਹਿ ਕਰ ਬੈਕ, ਆ ਵੀ ਲਾਓ। ਆ ਗੱਡੀਆਂ ਪਾਸੇ ਕਰ ਦਈਏ ਮਾੜੀਆਂ ਜਿਹੀਆਂ। ਜਾ ਕੇ ਆ ਫਿੱਟ ਕਰ ਲਿਓ, ਦੋ ਗੱਡੀਆਂ ਘਟ ਜਾਣਗੀਆਂ, ਫਿਰ ਉਧਰ ਨੂੰ ਤੋਰ ਦਿਓ। ਹਾਂ, ਲਿਆਂਦੀ ਕਿਹੜੀ ਆ, ਲੈ ਕੇ ਚੱਲੇ ਆ। ਨਹੀਂ ਵੀਰੇ, ਹੁਣ ਨਹੀਂ ਹਟਣਾ ਐਤਕੀ, ਲੈ ਕੇ ਹੀ ਹਟਣੇ ਆਪਾਂ ਯੂਟਿਊਬ ਤੋਂ ਪੈਸੇ। ਯਾਰ ਦੁੱਕੀ ਨਹੀਂ ਆਉਂਦੀ ਐਤਕੀ, ਹੁਣ ਮੈਂ ਵੀਡੀਓ ਪਾਉਣੀ ਆ। ਬਾਈ ਬਣ ਕੇ ਨਾ ਸਾਨੂੰ ਸ਼ੇਅਰ ਕਰ ਦਿਆ ਕਰੋ। ਸਾਨੂੰ ਜਦੋਂ ਪੈਸੇ ਆਉਣ ਲੱਗ ਗਏ, ਆਪਾਂ ਸਾਰਿਆਂ ਨੂੰ ਦਿਆ ਕਰਨੇ ਆ। ਨਹੀਂ, ਆਪਾਂ ਦੱਸ ਦਿਆ ਕਰਨਾ, ਲੋਕ ਦੱਸਦੇ ਨਾ ਕਿਵੇਂ ਆਉਂਦੇ ਆ, ਕੀ ਆ। ਲੋਕਾਂ ਦਾ ਐ 37 37 ਕੇ ਇਹਨਾਂ ਨੂੰ ਬਹੁਤ ਆਉਂਦੇ ਹੋਣੇ ਆ। ਬਾਈ ਆਉਂਦੇ ਹੀ ਨਹੀਂ ਆ। ਮੇਰਾ ਭਰਾ ਅਲਮੀਨੀਅਮ ਬਣਾਉਂਦਾ, ਜੇ ਕਿਸੇ ਨੂੰ ਲੋੜ ਹੋਵੇ ਅਲਮੀਨੀਅਮ ਦੀ। ਐਂ ਆ ਕੈਮਰੇ 'ਚ ਬੇਸ਼ਰਮ ਜਿਹਾ ਹੋਣਾ ਪੈਂਦਾ।
ਹਾਂ, ਇਹ ਤਾਂ ਹੈ, ਬੇਸ਼ਰਮ।
ਆਪਾਂ ਹੋ ਜਾਣਾ ਭੈਣ ਚੋ, ਲੋਕ ਜਨਾਨੀਆਂ ਲਈ ਫਿਰਦੇ ਆਪਦੀਆਂ, ਆਪਾਂ ਤਾਂ ਆਪ ਹੀ ਜਾਣਾ।
ਸਹੀ ਗੱਲ।
ਹੈਂ? ਦੇਖ, ਆਪਾਂ ਕੰਮ ਹੀ ਦਿਖਾਉਣਾ, ਪੜਾਕੇ ਪੈਂਦੇ ਕੰਮਾਂ ਦੇ ਤਾਂ। ਬਾਬੇ ਮੇਰਾ ਰੌਣਕ ਦੇਖ ਸਾਡੇ ਕੋਲੇ। ਕੀ ਆ ਗਿਆ? ਰੋਡ ਹੀ ਨਹੀਂ ਇੱਥੇ ਆਉਂਦਾ ਸਾਰਾ ਕੁਛ। ਲੈ, ਹੈਗਾ ਹੈ, ਸਾਡੇ ਯਾਰ ਹੀ ਆ ਸਾਰੇ ਦੇ, ਹਨਾ ਬਾਈ? ਪੜਾਕੇ ਪੈਂਦੇ ਨਾ ਤੇ ਨਾਲ ਆ ਗਾਣੇ ਦੀ ਕਾਪੀਰਾਈਟ ਨਾ ਹੋ ਜਾਵੇ। ਲੈ, ਦੇਖੋ ਪੜਾਕੇ ਪੈਂਦੇ। ਆ ਬੈਠੇ Kuki Electroncs ਢੁੱਡੀਕੇ ਵਾਲੇ। ਆ ਗੋਰਾ ਬੈਠਾ ਢੁੱਡੀਕੇ ਵਾਲਾ। ਇਹ ਸਾਡਾ ਨਿੱਕਾ ਜਿਹਾ ਦਫ਼ਤਰ ਵੀ ਆ ਤੇ ਇੱਥੇ ਹੀ ਕੰਮ ਵੀ ਕਰਦੇ ਆ। ਆਹ ਇੱਥੇ ਝੋਟੇ, ਇਹਨੂੰ ਕਹਿੰਦੇ ਕੋਬਰੇ। ਆਹ ਸਾਡਾ ਕੰਮ ਚੱਲਦਾ ਸੀ, ਇੰਨੇ ਕੁ ਹੈਂਡਲ ਕਰਦੇ ਸਾਰਿਆਂ ਨੂੰ। ਬਾਈ ਮੇਰੇ, ਬਾਈ ਬਣ ਕੇ ਮੈਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਨਾਲ ਕਰ ਦਿਓ ਲਾਈਕ ਸ਼ਾਈਕ ਕੀ ਹੁੰਦਾ ਵਾ। ਤੇ ਆਪਾਂ ਹੁਣ ਯੂਟਿਊਬ ਦੱਬ ਕੇ ਰੱਖਣਾ।